ਇੱਕ ਵਰਤ ਹੁੰਦਾ ਵੀ ਉਹ ਜਿਹੜਾ ਕਰਵਾ ਚੌਥ ਦਾ ਰੱਖਦੇ, ਆਖੋ ਸਤਨਾਮ। ਇੱਕ ਵਰਤ ਹੈ ਜਿਹੜੇ ਦੂਜੇ ਰੱਖਦੇ। ਕਿਸੇ ਨੇ ਕਹਿਤਾ ਮਹਾਂਪੁਰਸ਼ਾਂ ਨੂੰ, ਮੇਰੇ ਅੰਦਰ ਵਹਿਮ ਆ ਜਾਂਦਾ, ਮੈਂ ਨਾਂ ਰੱਖਾਂ ਵੀ ਮੈਂ ਮੰਗਲਵਾਰ ਦਾ ਨਾਂ ਰੱਖਿਆ ਕੋਈ ਨੁਕਸਾਨ ਨਾ ਹੋ ਜੇ, ਪੂਰਨਮਾਸ਼ੀ ਦਾ ਨਾਂ ਰੱਖਿਆ। ਤੇ ਬਾਬਾ ਨੰਦ ਸਿੰਘ ਜੀ ਨੇ ਇੱਕ ਗੱਲ ਕਹੀ ਸੀ, ਸੁਣਿਓ, ਮੈਨੂੰ ਬੜੀ ਵਧੀਆ ਲੱਗੀ। ਮੰਗਲਵਾਰ ਜਾਂ ਪੂਰਨਮਾਸ਼ੀ ਜਾਂ ਕੁਝ ਵੀ ਹੈ, ਆਹ ਵਰਤ ਰੱਖ ਲਓ, ਅੱਜ ਸਾਰਾ ਦਿਨ ਕਿਸੇ ਦੀ ਨਿੰਦਿਆ ਨਹੀਂ ਕਰਨੀ। ਕਹਿ ਦਿਓ ਗੱਜ ਕੇ ਸਤਨਾਮ।
ਸ੍ਰੀ ਵਾਹਿਗੁਰੂ।
ਆਹ ਵਰਤ ਰੱਬ ਦੇ ਨੇੜੇ ਲੈ ਜਾਣਗੇ। ਔਰ ਕਈ ਰੱਖਦੇ ਵੀ ਜੇ, ਰੱਖਦੇ ਵੀ। ਮਹਾਂਪੁਰਸ਼ ਕਹਿੰਦੇ ਆਹ ਵਰਤ ਰੱਖ ਲੈ, ਅੱਜ ਸਾਰਾ ਦਿਨ ਝੂਠ ਨਹੀਂ ਬੋਲਣਾ। ਕਦੀ ਰੱਖ ਕੇ ਵੇਖਿਓ ਜੀ, ਮਜ਼ਾ ਬੜਾ।